ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ Punjab ਦੀਆਂ ਵੱਡੀਆਂ ਖਬਰਾਂ ਤੇ। ਈਦ ਮੌਕੇ ਮਲੇਰਕੋਟਲਾ ਪਹੁੰਚੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਭ ਨੂੰ ਈਦ ਦੀਆਂ ਦਿੱਤੀਆਂ ਮੁਬਾਰਕਾਂ। ਇਸ ਦੇ ਨਾਲ ਹੀ CM ਮਾਨ ਵੱਲੋਂ ਮਲੇਰਕੋਟਲਾ ਨੂੰ ਚਮਕਾਉਣ ਦੀ ਕਹੀ ਗਈ ਗੱਲ। ਅੱਜ ਈਦ ਉਲ ਫਿਤਰ ਦੇ ਤਿਉਹਾਰ ਮੌਕੇ ਹੀਰਾ ਮਸਜਿਦ ਪਠਾਨਕੋਟ ਪਹੁੰਚੇ ਮੰਤਰੀ ਲਾਲਚੰਦ ਕਟਾਰੂਚੱਕ, ਦਿੱਤੀਆਂ ਦੇਸ਼ ਵਾਸੀਆਂ ਨੂੰ ਮੁਬਾਰਕਾਂ, ਭਾਈਵਾਲਤਾ ਤੇ ਏਕਤਾ ਦਾ ਦਿੱਤਾ ਸੰਦੇਸ਼। ਚੰਡੀਗੜ੍ਹ ਵਿਖੇ ਸੜਕ ਤੇ ਰੀਲਾਂ ਬਣਾਉਣ ਵਾਲੀ ਔਰਤ ਦਾ ਪੁਲਿਸ ਮੁਲਾਜ਼ਮ ਪਤੀ ਕੀਤਾ ਗਿਆ ਮੁਅੱਤਲ। ਸੈਕਟਰ 20 ਦੇ ਗੁਰਦੁਆਰਾ ਚੌਕ ਤੇ ਸੜਕ ਦੇ ਵਿਚਕਾਰ ਨੱਚ ਕੇ ਬਣਾਈ ਗਈ ਸੀ ਰੀਲ। ਟ੍ਰੈਫਿਕ ਵਿੱਚ ਵਿਘਨ ਪਾਉਣ ਦੇ ਦੋਸ਼ ਵਿੱਚ ਔਰਤ ਜੋਤੀ ਅਤੇ ਉਸ ਦੀ ਭਰਜਾਈ ਪੂਜਾ ਵਿਰੁੱਧ ਕੇਸ ਕੀਤਾ ਗਿਆ ਦਰਜ। ਵੀਡੀਓ ਜੋਤੀ ਦੇ ਪਤੀ ਕਾਂਸਟੇਬਲ ਅਜੇ ਕੁੰਡੂ ਦੇ ਸੋਸ਼ਲ ਮੀਡੀਆ ਆਈਡੀ ਤੋਂ ਕੀਤੀ ਗਈ ਸੀ ਅਪਲੋਡ। ਚੰਡੀਗੜ੍ਹ ਵਿਖੇ ਈ ਜੋਏ ਆਟੋ ਜ਼ੋਨ ਵਿੱਚ ਲੱਗੀ ਭਿਆਨਕ ਅੱਗ, 9 ਇਲੈਕਟ੍ਰਿਕ ਸਕੂਟਰ ਸੜ ਕੇ ਹੋਏ ਸੁਆਹ। ਅੱਗ ਲੱਗਣ ਨਾਲ 4 ਤੋਂ 5 ਲੱਖ ਰੁਪਏ ਦਾ ਹੋਰ ਵੀ ਸੜਿਆ ਸਮਾਨ। ਨਿਊ ਚੰਡੀਗੜ੍ਹ ਵਿਖੇ ਬੂਥਗੜ੍ਹ ਪਿੰਡ ਦੀਆਂ ਲਾਈਟਾਂ ਤੇ ਵਾਪਰਿਆ ਦਰਦਨਾਕ ਸੜਕ ਹਾਦਸਾ। ਹਾਦਸੇ ਵਿੱਚ ਦੋ ਨੌਜਵਾਨਾਂ ਅਤੇ ਇੱਕ ਕੁੜੀ ਦੀ ਹੋਈ ਦਰਦਨਾਕ ਮੌਤ। ਬੂਥਗੜ੍ਹ ਪਿੰਡ ਵਿਖੇ ਤੇਜ਼ ਰਫ਼ਤਾਰ ਨਾਲ ਆ ਰਹੇ ਅਣਪਛਾਤੇ ਵਾਹਨ ਨੇ ਕਾਰ ਨੂੰ ਮਾਰੀ ਟੱਕਰ। ਹਾਦਸੇ ਵਿੱਚ ਇੱਕ ਨੌਜਵਾਨ ਗੰਭੀਰ ਜ਼ਖਮੀ, ਮਾਮਲੇ ਦੀ ਜਾਂਚ ਕਰ ਰਹੀ ਪੁਲਿਸ। Punjab ਯੂਨੀਵਰਸਿਟੀ ਵਿਖੇ ਗਾਇਕ ਮਾਸੂਮ ਸ਼ਰਮਾ ਦੇ ਸ਼ੋਅ ਵਿੱਚ ਵਿਦਿਆਰਥੀ ਅਦਿੱਤਿਆ ਠਾਕੁਰ ਦਾ ਕਤਲ ਕਰਨ ਵਾਲੇ 4 ਮੁਲਜ਼ਮ ਕੀਤੇ ਗਏ ਕਾਬੂ। ਵੀਆਈਪੀ ਪਾਸ ਨਾਲ Punjab ਯੂਨੀਵਰਸਿਟੀ ਵਿੱਚ ਆਊਟਸਾਈਡਰਜ਼ ਕੈਂਪਸ ਵਿੱਚ ਹੋਏ ਸਨ ਦਾਖਲ, ਮਾਮਲੇ ਦੀ ਜਾਂਚ ਪੜਤਾਲ ਵਿੱਚ ਜੁਟੀ ਪੁਲਿਸ। ਸਮਰਾਲਾ ਦੇ ਮਦਰਸੇ ਵਿੱਚ ਮੁਸਲਿਮ ਅਤੇ ਸਿੱਖ ਭਾਈਚਾਰੇ ਨੇ ਰਲ ਕੇ ਮਨਾਈ ਈਦ। ਈਦ ਦੀ ਨਮਾਜ਼ ਪੜ੍ਹ ਇੱਕ ਦੂਜੇ ਨੂੰ ਦਿੱਤੀਆਂ ਵਧਾਈਆਂ, ਸਭ ਨੇ ਆਪਸੀ ਪ੍ਰੇਮ, ਏਕਤਾ ਤੇ ਭਾਈਵਾਲਤਾ ਦਾ ਦਿੱਤਾ ਸੁਨੇਹਾ। Punjab ਵਿੱਚ ਭਾਰੀ ਗਰਮੀ ਦੀ ਸੰਭਾਵਨਾ, 3 ਦਿਨਾਂ ਵਿੱਚ 7 ਡਿਗਰੀ ਵਧੇਗਾ ਤਾਪਮਾਨ। ਡੈਮਜ਼ ਵਿੱਚ ਪਾਣੀ ਦਾ ਘਟਿਆ ਪੱਧਰ, ਬਿਜਲੀ ਉਤਪਾਦਨ ਹੋ ਸਕਦਾ ਹੈ ਪ੍ਰਭਾਵਿਤ। ਇਹ ਸਨ Punjab ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।